ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal kaur jawandha boutique channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਬਲੌਗ। ਤੇ ਅੱਜ ਮੰਮਾ ਨੇ ਪਹਿਲੀ ਵਾਰ ਬਣਾਇਆ ਬਲੌਗ ਤੇ ਮੈਂ ਚਲੀ ਗਈ ਸੀਗੀ ਸਕੂਲ ਤੇ ਅੱਜ ਮੰਮੀ ਨੇ ਬਲੌਗ ਦੀ ਸ਼ੂਟਿੰਗ ਕੀਤੀ ਸੀਗੀ। ਤੇ ਮੰਮਾ ਜੀ ਗਏ ਸੀਗੇ ਅੱਜ ਭੂਆ ਜੀ ਕੋਲੇ। ਤੇ ਨੇ ਜੀ ਮੇਰੇ ਛੋਟੀ ਭੂਆ ਜੀ ਤੇ ਜਿਨ੍ਹਾਂ ਕੋਲ ਅੱਜ ਗਏ ਸੀਗੇ। ਤੇ ਨੇ ਜੀ ਮੌੜਾ ਪਿੰਡ, ਜੋਨੇ ਮੋੜ ਦਾ ਪਿੰਡ ਜਾਨੀ ਕਿ। ਜੇ ਪਲੀਜ਼ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ। ਤੇ ਮੈਂ ਉਮੀਦ ਕਰਦੀ ਤੁਹਾਨੂੰ ਹੁਣ ਤੱਕ ਦੇ ਜਿੰਨੇ ਵੀ ਮੈਂ ਬਲੌਗ ਬਣਾਏ ਨੇ, ਜਿੰਨੀਆਂ ਵੀ ਮੈਂ ਵੀਡੀਓ ਅਪਲੋਡਸ ਕੀਤੀਆਂ ਨੇਗੀਆਂ, ਉਹ ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਪਸੰਦ ਆਉਣਗੀਆਂ ਤੇ ਪਸੰਦ ਆਈਆਂ ਹੋਣਗੀਆਂ ਵੀ। ਤੇ ਜਿਨ੍ਹਾਂ ਨੇ ਹਜੇ ਤੱਕ ਦੇਖਿਆ ਹੀ ਨਹੀਂ, ਉਹਨਾਂ ਨੂੰ ਪਸੰਦ ਆਉਣਗੀਆਂ। ਤੇ ਪਲੀਜ਼ ਤੁਸੀਂ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ। ਚਲੋ ਜੀ, ਆਪਾਂ ਤੁਹਾਡੇ ਨਾਲ ਕਰਦੇ ਹਾਂ ਜੀ ਅੱਜ ਦਾ ਬਲੌਗ ਸ਼ੇਅਰ।
ਇੱਧਰ ਕੌਣ ਆ ਮੋਬਾਈਲ ਖੜਕਿਆ ਜਾ।
ਠੀਕ ਆ।
ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ, ਹੋਰ ਠੀਕ ਆ? ਹਾਂ। ਉਧਰ ਕੌਣ ਤੇ ਮੋਬਾਈਲ ਜਾ ਹੋਇਆ ਹੈਗਾ?
ਜੋਤੀ ਬੈਠੀ ਸੀ ਧੁੱਪੇ।
ਉਧਰ।
ਹਾਂ।
ਸਤਿ ਸ੍ਰੀ ਅਕਾਲ।
ਵੀ ਵਧੀਆ ਹੁੰਦਾ ਵਾ। ਅੱਗੇ ਤਾਂ ਹੁਣ ਬੀਜ ਬੂਜ ਕੇ ਦੇਖ ਲੈਂਦੇ ਜਾਈ ਨਹੀਂ ਹੈਗਾ।
ਇੱਕ ਮਿੰਟ ਵੇਟ ਕਰੀ, ਫੋਨ ਨਾ ਕੱਟੀ।
ਘਰੋਂ ਪਾਏਗਾ?
ਹੈਂ?
ਘਰੋਂ ਪਾਇਆ?
ਨਾ ਨਾ, ਪਿੰਡ ਹੀ ਵਾਲਾ ਪਾਇਆ। ਚੰਗਾ ਭੈਣ। ਜਿੰਨਾਂ ਦੀ ਹੋਈ। ਨਹੀਂ ਨਾ ਖਾਈ।
ਹਰਿੰਦਰ ਲਵੇ। ਦੇਖੀ ਥੋੜਾ ਗੇਂਦੇ ਜਿਹੇ ਵਧੀਆ ਹੋ ਗਏ।
ਤੇ ਬਣਾ ਕਾ ਲਾਇਆ
ਕਿਹੜਾ?
ਵਿੱਚੋਂ ਕਹਿੰਦਾ ਹੁਣ ਇਹਦੇ ਉਹ ਨਾ ਲਾਏ।
ਕਿਸੇ ਨੇ ਲਾਏ ਤੇ ਕਿਤੇ ਹੁਣ ਬੀ ਡਿੱਗ ਡਿੱਗ ਕੇ ਹੋ ਗਏ।
ਲਾਏ ਨੇ ਪੌਦ ਬਣਾਇਆ ਉਹ ਕਰਕੇ।
ਪੌਦਾ ਆਪੀ ਛੋਟਾ ਜਿਹਾ ਹਨਾ, ਲੈ ਕੇ ਜਾਊ।
ਲੈ ਇਹ ਵਿੱਚ ਪੌਦ ਕਿੰਨੇ ਉਹਦੇ ਮਿਸਰਾਂ ਦਿੱਤੀ, ਲਾਈ ਨਹੀਂ ਹੈਗੀ ਹੁਣ।
ਕਿੱਥੇ?
ਪੌਦ ਜਿੱਦਣ ਆਏ ਤੇ ਲਾਲੀ ਤੇ ਨਾਲ।
ਕਿੱਦੇ? ਹਵੇ ਪੌਦ ਕਿੱਥੇ ਟੇਕ ਕੇ ਲੈ ਕੇ ਗਿਆ ਤੇ
ਹੋਰ ਲੈ ਜਾ, ਬਹੁਤ ਕਿੰਨੀ ਤਾਂ ਹੈਗੀ।
ਆਹ ਖੁਰਪੀ ਲਿਆ ਹਨਾ।
ਨਾ।
ਹੂੰ।
ਹੋ ਜਾਣਗੇ।
ਐਂ ਕਿਵੇਂ ਪੱਟੇਂਗੀ? ਬਾਹਰੇ ਲਾ ਦਾਂਗੇ।
ਹੋਊਗਾ ਵੀ ਲੇਟ ਬੀਜਿਆ ਕਹਿੰਦਾ।
ਉਹ ਨੇਹਾ ਦਾ ਫੋਨ ਆ ਰਿਹਾ ਹੋਵੇ।
ਚੱਕ ਲੈ।
ਨਹੀਂ ਤੇ ਏਡੇ ਏਡੇ ਥੋੜਾ ਉਹ।
ਨਾ, ਐਡੀ ਐਡੀ ਲਾਈ ਪਹਿਲਾਂ ਸੀ ਪੱਟ ਕੇ ਉਹ ਐਡੀ ਐਡੀ ਹੋ ਗਈ ਸੀ, ਤਾਂ ਵਧੀਆ ਸਮਾਂ ਛੇਤੀ ਫੁੱਲ ਨਿਕਲੇ ਹੋਣਗੇ।
ਨਹੀਂ, ਛੋਟੀ ਵਾ।
ਹੋਰ ਕੱਟ ਲੈ, ਹੋਰ ਨਹੀਂ ਕੱਟ ਕੇ।
ਬਸ ਬਹੁਤ ਨੇ ਹੋਰ।
ਆਹ ਵੀ ਬਹੁਤ ਸੋਹਣਾ ਪੀਲੇ ਨਾਲ ਕਿੱਥੋਂ ਕਿੱਥੇ ਆਇਆ।
ਇਹ ਲੱਗਣਾ ਕਾਫੀ ਵਾਲਾ ਤੇ।
ਹੋਰ। ਤੈਨੂੰ ਤਾਂ
ਕਿਹਨੂੰ ਦੇ ਤੂੰ ਕਿਹਨੂੰ?
ਕਿੰਨੂ ਤਾਂ ਹਲੇ ਕੱਚੇ ਨੇ।
ਨਾ ਮਿੱਠੇ ਨੇ ਹੁਣ ਤਾਂ ਖਾਣ ਚ ਤਾਂ ਮਿੱਠੇ ਨੇ, ਉੱਤੋਂ ਸਿਰਕਾ ਜਿਹਾ ਹਰਾ ਇਹਨਾਂ ਦਾ।
ਕਿੰਨੂ ਆਪਣੇ ਘਰੇ ਪਏ ਸਾਰੇ ਨੇ।
ਹਾਂ ਠੀਕ ਹੈ।
ਹਾਂ, ਕੱਲ ਲਈ ਸੀ ਮੈਂ।
ਤੇ ਸਾਰੇ ਤੋੜ ਕੇ ਖਾ ਲਓ।
ਚੱਲ।
ਮਿੱਠੇ ਨੇ। ਉਹ ਦੂਸਰੇ ਤੇਰੇ ਹੱਥ ਲੱਗ ਜੂ, ਉਹ ਉੱਪਰ ਪੀਲੇ ਜਿਹੇ ਨੇ।
ਆਹ ਤੇਰਾ ਜਾਊਗਾ, ਸਾਡਾ ਨਹੀਂ ਜਾਣਾ।
ਖਾਣ ਚ ਤਾਂ ਮਿੱਠੇ ਨੇ। ਬਣ ਕੇ ਐਤਕੀ ਥੋੜੀ ਲੇਟ ਹੋ ਗਈ। ਪਿਛਲੀ ਵਾਰ ਤਾਂ ਕਣਕ ਜਦੋਂ ਉਹ ਲਾ ਬੀਜੀ ਹੈਗੀ, ਉਦੋਂ ਵਧੀਆ ਪੀਲੇ ਪੀਲੇ ਹੋਏ ਪਏ ਤੇ।
ਆਪਾਂ ਨੇ ਵੀ ਲਾਤੇ।
ਕਿਹਨੂੰ ਕਿੱਥੇ?
ਕੇਨੂੰ ਬਾਹਰਲੇ ਪਾਸੇ ਲਾਤੇ ਬੂਟੇ ਸਾਰੇ।
ਕਾਏ?
ਕੇਨੂਆਂ ਦਾ, ਮਸੰਮੀਆਂ ਦਾ, ਨਿੰਬੂ।
ਹੋਰ ਤੋੜ ਲੈ ਪੀਲੇ ਜਿਹੇ।
ਚੱਲ ਬਹੁਤ ਸੋਹਣੇ ਹੋ ਗਏ।
ਖਾਣ ਚ ਤਾਂ ਮਿੱਠੇ ਨੇਗੇ ਵਧੀਆ।
ਲੈ ਮਾਰ।
ਚੱਲ।
ਮਿੱਠੇ ਤਾਂ ਨਹੀਂ ਕਰਦੇ।
ਆਹ ਕਾਹਦਾ ਗਾ?
ਆੜੂ ਚੀਕੂ ਆ, ਚੀਕੂ ਹੈ ਨਾ, ਚੀਕੂ ਨਾ।
ਲੱਗੇ ਨੇ।
ਠੀਕ ਹੁਆ, ਹਲੇ ਤਾਂ ਛੋਟਾ ਗਾ।
ਆ ਤਾਂ ਗਿਆ ਤੇ ਬੀਜ ਆ ਫਿਰ।
ਆਪਣੇ ਵੀ ਇਹ ਹੈਗਾ ਚੀਕੂ? ਕੀ ਹੈਗਾ?
ਨਾ, ਚੀਕੂ ਤਾਂ ਨਹੀਂ ਹੈਗਾ।
ਆਪਣੇ ਆੜੂ ਤੇ ਆਲੂ ਹਰਾ ਹੈ।
ਚਲਾ ਆੜੂ ਤਾਂ ਬਲਾਈ ਲੱਗਦੇ ਹੁੰਦੇ ਤੇ ਉਹਨੂੰ ਸਿਉਂਕ ਆ ਗਈ ਯਾਰ।
ਤੇ ਉਹ ਵਾਲੀ ਲੱਗਦੀ ਆ ਹਨਾ।
ਹੋਰ।
ਪਾਗਲ।
ਹੈਲੋ ਨੀ ਕਰਨੀ ਹੁੰਦੀ ਤੈਨੂੰ
ਆਸੂ ਤਾਂ ਅੰਦਰ ਪ੍ਰੈਸ ਕਰੀ ਜਾਂਦਾ ਤੀ ਹਜੇ।
ਹੈ।
ਅੱਛਾ। ਵਿਆਜ ਪਹਿਲਾਂ
ਬੋਲੋ।
ਰਾਤ ਨੂੰ ਦੇਖ ਲੈ।
ਦੇਖਾਂਗੇ ਹੁਣ।
ਆ ਮੋਟਰਸਾਈਕਲ ਤੂੰ ਵੀ ਲੈ ਲਿਆ?
ਹੋਰ।
ਕਿੰਨੇ ਦਾ ਮਿਲ ਗਿਆ?
ਹੁਣ ਲੈਤਾ ਗਾ।
ਹੋ ਗਏ ਮੈਨੂੰ 4-5 ਮਹੀਨੇ।
ਹੂੰ, 3 ਮਹੀਨੇ ਹੋਏ ਨੇ।
ਹਾਂ, ਤੈਨੂੰ ਹੋਏ ਨੇ।
ਕਿੰਨੇ ਦਾ ਮਿਲ ਗਿਆ ਵੀ, ਕਿੰਨੇ ਮਾਡਲ ਆ?
ਇਹ 62,000 ਕਿੰਨੇ ਦਾ ਤੂੰ ਕਿੰਨੇ ਕੈਮ?
21 ਮਾਡਲ। 21 ਮਾਡਲ।
62,000 ਦਾ ਸਲਾਮੀ ਲੈ ਤੇ
ਅਸ਼ਮੀਤ ਕਹਿੰਦਾ ਮੋਟਰਸਾਈਕਲ ਲੈਣਾ, ਸਾਨੂੰ ਵੀ ਸਕੂਟਰੀ ਲਈਏ, ਸਾਨੂੰ ਸੌਖਾ ਹੋ ਜਾਊਗਾ।
ਸਕੂਟਰੀ ਸਮਾਨ ਸਮੂਨ ਵਧੀਆ ਟਿਕ ਜਾਂਦਾ ਫਿਰ।
ਨਾ ਸਮਾਨ ਟਿਕੇ ਨਾ ਫਿਰ ਪਿੱਛੇ ਨੂੰ ਚਾਹੀਦੀ ਹੈਗਾ ਸਾਨੂੰ। ਐ ਤਾਂ ਸਰ ਗਿਆ।
ਸਕੂਟਰੀ ਲੈ ਲਓ।
ਚਾਰਜ ਵਾਲੀ ਦੇਖਾਂਗੇ, ਚਾਰਜ ਵਾਲੀ।
ਹੂੰ। ਚਾਰ ਦਿਨ ਕਹਿੰਦੇ ਉਹ ਅੱਗ ਉੱਗ ਜਿਹੀ ਲੱਗ ਜਾਂਦੀ ਉਹਨੂੰ ਹਨਾ।
ਫਿਰ ਉਹਨੇ ਕਿਹੜਾ ਦੂਰ ਜਾਣਾ, ਘਰੋਂ ਸੁਨਾਮ ਤੱਕ ਹੀ ਜਾਣਾ ਗਾ, ਸੁਨਾਮ ਤੋਂ ਫਿਰ ਲੱਗੂਗਾ। ਦੂਰ ਦਾ ਤਾਂ ਹੋ ਜਾਂਦਾ ਗਾ। ਚਾਰਜ ਵਾਲੀ ਸਸਤੀ ਪਈ ਜਾਂਦੀ ਸੀ। ਲੈ ਕੇ ਦਿਨ ਵੀ ਆ, ਰਾਤ ਨੂੰ ਤਾਂ ਨਹੀਂ
ਹੋਰ ਦਿਨ ਦੀ ਚੱਲ ਰਹੀ ਹੁਣ।
ਦਿਨੇ ਹੀ ਆਉਂਦੀ ਆ ਹੁਣ ਤਾਂ, ਰਾਤ ਨੂੰ ਤਾਂ ਜਿੱਦਾਂ ਇਹ ਸਰਕਾਰ ਆਈ ਗਈ।
ਕਿਵੇਂ?
ਰਾਤ ਨੂੰ ਤਾਂ ਹੁਣ ਆਉਂਦੀ ਉਹਨੇ।
ਆਉਂਦੀ ਨੀ?
ਦਿਨ ਹੀ ਹੁੰਦੀ ਆ, ਦਿਨੋਂ ਦਿਨ ਹੀ ਨਿਕਲੀ ਆ।
ਸਿਆਲ ਚ ਤਾਂ ਦਿਨੇ ਦਿਨੇ ਕਰੀ ਹੋਈ ਆ।
ਮੈਂ ਕਿੱਥੋਂ ਕਿੱਥੋਂ ਬੁੱਢਾ ਆਇਆ ਤੇ
ਚੰਗਾ ਹੁਣ।
ਹੋਰ ਉੱਥੇ ਜਾ ਕੇ ਲਾਵਾਂਗੇ ਅਸੀਂ।
ਚੰਗਾ।
ਚੰਗਾ, ਆ ਜਾਓ ਤੁਸੀਂ।
ਤੇ ਮੈਂ ਉਮੀਦ ਕਰਦੀ ਤੁਹਾਨੂੰ ਅੱਜ ਦਾ ਬਲੌਗ ਬਹੁਤ ਹੀ ਵਧੀਆ ਲੱਗਿਆ ਹੋਊਗਾ। ਜੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਅੱਗੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਚਲੋ ਜੀ, ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।